ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕੁਝ ਸਵਾਲ ਸੀ ਉਹ ਕਵਰ ਕਰਾਂਗੇ ਤੇ ਬਾਕੀ ਮੌਸਮ ਦੀ ਜਿਹੜੀ ਜਾਣਕਾਰੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਬਹੁਤੇ ਭਰਾ ਜਿਹੜੇ ਕਹਿ ਰਹੇ ਸੀ ਕਿ ਆਪਾਂ ਕਣਕ ਨੂੰ ਦੂਸਰਾ ਜਿਹੜਾ ਪਾਣੀ ਲਗਾ ਦਈਏ, ਕਿਉਂਕਿ ਧੁੱਪਾਂ ਜਿਹੜਾ ਕਰੜੀਆਂ ਤੇ ਇੱਕ ਕੋਰਾ ਪੈ ਰਿਹਾ ਤੇ ਬਹੁਤੇ ਭਰਾ ਕਹਿ ਰਹੇ ਸੀ ਕਿ ਪਾਣੀ ਅਸੀਂ ਲਾ ਦਈਏ, ਕਣਕ ਪਾਣੀ ਮੰਗਦੀ। ਉਹਦੇ ਬਾਰੇ ਕਰਦੇ ਹਾਂ ਗੱਲਬਾਤ ਡਿਟੇਲ ਦੇ ਵਿੱਚ। ਤੇ ਜਿਹੜੇ ਵੀ ਆਪਣੇ ਕਿਸਾਨ ਵੀਰ ਆਪਣੀ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਆਪਣੇ ਫੇਸਬੁੱਕ ਪੇਜ khetibadi Punjab Di ਨੂੰ ਸਬਸਕ੍ਰਾਈਬ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੀ YouTube channel khetibadi Punjab Di ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਤੁਹਾਡੇ ਸਵਾਲ ਸੀ ਕਿ ਕਣਕ ਨੂੰ ਦੂਸਰਾ ਪਾਣੀ ਲਾ ਦਈਏ, ਤੇ ਕਿਸਾਨ ਵੀਰੋ ਪਾਣੀ ਦਾ ਦੂਸਰਾ ਲਾਉਣਾ ਹੀ ਆ, ਤੇ ਪਰ ਪਾਣੀ ਲਾਉਣ ਤੋਂ ਪਹਿਲਾਂ ਤੁਹਾਨੂੰ ਮੌਸਮ ਦੀ ਜਾਣਕਾਰੀ ਹੋਣੀ ਜ਼ਰੂਰੀ ਆ, ਕਿਉਂਕਿ ਜਿਹੜਾ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਦੋ ਤਿੰਨ ਜਿਹੜੇ ਪੱਛਮੀ ਸਿਸਟਮ ਆ ਰਹੇ ਆ, ਤੇ ਦਿਨ ਇਹਨਾਂ ਦੇ ਵਿੱਚੋਂ ਜਿਹੜਾ 4, 5 ਤੇ 6 ਫਰਵਰੀ ਵਾਲਾ ਸਿਸਟਮ ਆ ਉਹ ਜਿਹੜਾ ਵਧੀਆ ਲੱਗਣ ਦੇ ਆਸਾਰ ਹੈਗੇ ਆ ਪੰਜਾਬ, ਰਾਜਸਥਾਨ ਤੇ ਹਰਿਆਣੇ ਦੇ ਵਿੱਚ, ਤੇ ਯੂਪੀ ਐਮਪੀ ਤੀਕਰ ਵੀ ਇਹ ਜਿਹੜਾ ਸਿਸਟਮ ਆ ਪ੍ਰਭਾਵਿਤ ਕਰ ਸਕਦਾ ਗਾ। ਬਾਕੀ ਜਿਵੇਂ ਜਿਵੇਂ ਅਗਲੇ ਦਿਨ ਆਉਣਗੇ ਤਾਂ ਆਪਾਂ ਤੁਹਾਡੇ ਨਾਲ ਜਾਣਕਾਰੀ ਦੱਸਾਂਗੇ ਵੀ ਕਿੰਨਾ ਕੁ ਸਿਸਟਮ ਆ ਜਿਹੜਾ ਐਕਟਿਵ ਰਹਿ ਸਕਦਾ। ਫਿਲਹਾਲ ਆ ਜਿਹੜਾ ਸਿਸਟਮ ਚੰਗਾ ਲੱਗਣ ਦੀ ਉਮੀਦ ਹੈਗੀ ਹੈ ਜਿਹੜਾ ਇਹ ਸਿਸਟਮ ਆ ਰਿਹਾ, ਤੇ ਇੱਕ ਸਿਸਟਮ ਆ ਜਿਹੜਾ 30, 31 ਨੂੰ ਲੱਗ ਰਿਹਾ ਗਾ, ਉਹਦੇ ਵਿੱਚ ਆ ਜਿਹੜੀ ਹਲਕੀ ਹਲਕੀ ਫੁਲਕੀ ਜਿਹੜੀ ਬੂੰਦਾਬਾਂਦੀ ਕਿਤੇ ਕਤਾਈ ਹੋ ਸਕਦੀ ਹੈ, ਕੋਈ ਜ਼ਿਆਦਾ ਮੀਂਹ ਦੀ ਆਸ ਹੈ ਨਹੀਂ ਗੀ ਜਿਹੜਾ ਸਿਸਟਮ 30, 31 ਨੂੰ ਆ ਰਿਹਾ। ਤੇ ਇੱਕ ਸਿਸਟਮ ਹੋਰ ਆ ਜਿਹੜਾ 1, 2, 3 ਦੇ ਵਿਚਕਾਰ ਆ ਰਿਹਾ ਗਾ, ਉਹਦੇ ਵਿੱਚ ਵੀ ਅਜੇ ਕੋਈ ਜ਼ਿਆਦਾ ਮੀਂਹ ਦੀ ਉਮੀਦ ਨਹੀਂ ਜਾਪ ਰਹੀ, ਤੇ ਉਹ ਸਿਸਟਮ ਵੀ ਜਿਹੜਾ ਹਲਕਾ ਰਹਿਣ ਦੀ ਉਮੀਦ ਕੀਤੀ ਜਾ ਰਹੀ ਆ। ਤੇ ਜਿਹੜਾ ਸਿਸਟਮ ਆ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ, 4, 5 ਤੇ 6 ਵਾਲਾ ਸਿਸਟਮ ਆ, ਉਹਦੇ ਵਿੱਚ ਆ ਜਿਹੜਾ ਵਧੀਆ ਮੀਂਹ ਪੈਣ ਦੀ ਸੰਭਾਵਨਾ ਗਈ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਯੂਪੀ, ਮੱਧ ਪ੍ਰਦੇਸ਼ ਤੇ ਦਿੱਲੀ ਦੇ ਵਿੱਚ ਆ ਜਿਹੜਾ ਇਹਨਾਂ ਨੂੰ ਸਟੇਟਾਂ ਨੂੰ ਜਿਹੜਾ ਕਵਰ ਕਰੂਗਾ ਜਿਹੜਾ 4, 5, 6 ਵਾਲਾ ਸਿਸਟਮ, ਫਰਵਰੀ ਵਾਲਾ ਸਿਸਟਮ ਆ। ਤੇ ਪਾਣੀ ਹੁਣ ਤੁਸੀਂ 5-4 ਦਿਨ ਜਿਹੜੇ ਹੋਰ ਵੇਟ ਕਰ ਲਓ, 5-4 ਦਿਨ ਵੇਟ ਕਰਕੇ ਹੀ ਪਾਣੀ ਲਾਇਓ ਜਿਹੜੇ ਵੀ ਭਰਾ ਸੋਚ ਰਹੇ ਆ ਕਿ ਪਾਣੀ ਲਾ ਦਈਏ ਕਣਕ ਨੂੰ, ਕਿਉਂਕਿ ਇਸ ਵਾਰ ਇੱਕ ਹੀ ਪਾਣੀ ਲੱਗਿਆ ਕਣਕ ਨੂੰ ਤੇ ਦੋ ਆ ਜਿਹੜੇ ਚੰਗੇ ਮੀਂਹ ਪਏ ਹੈਗੇ, ਇੱਕ 27 ਸਤੰਬਰ ਵਾਲਾ ਤੇ ਇੱਕ ਮੇਰੇ ਖਿਆਲ ਨਾਲ ਕੋਈ 7-8 ਜਨਵਰੀ ਨੂੰ ਹੋਣਾ ਗਾ। ਉਹ ਸਿਸਟਮ ਆ ਜਿਹੜਾ ਬਹੁਤ ਵਧੀਆ ਲੱਗਿਆ ਸੀ, ਤੇ ਹੁਣ ਕਰੜੀਆਂ ਧੁੱਪਾਂ ਤੇ ਇੱਕ ਕੋਰਾ ਪੈ ਰਿਹਾ ਗਾ। ਕੋਰੇ ਦੀ ਮਾਰ ਆ ਜਿਹੜੀ ਆਲੂਆਂ 'ਤੇ ਪੈ ਸਕਦੀ ਹੈ, ਬਟ ਕਣਕ ਉਹਦਾ ਨੁਕਸਾਨ ਕੋਰੇ 'ਤੇ ਉੱਥੇ ਆ ਜਿੱਥੇ ਕਣਕ ਆਪਣੀ ਨਿਸਾਰਾ ਕਰਦੀ ਹੈ, ਉੱਥੇ ਥੋੜ੍ਹਾ ਬਹੁਤਾ ਕੋਰਾ ਨੁਕਸਾਨ ਕਰਦਾ, ਅਦਰਵਾਈਜ਼ ਕਣਕ ਦੀ ਫਸਲ ਲਈ ਤਾਂ ਕੋਰਾ ਵਧੀਆ ਚੰਗਾ ਗਾ। ਤੇ ਆਪਾਂ ਤਾਂ ਤੁਹਾਨੂੰ ਇਹੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਸੀਂ ਪਾਣੀ ਆ ਜਿਹੜਾ ਹੁਣ ਸੋਚ ਸਮਝ ਕੇ ਲਾਇਓ, ਕਿਉਂਕਿ 5-7 ਦਿਨਾਂ ਨਾਲ ਕੁਛ ਨਹੀਂ ਹੁੰਦਾ, ਹਲੇ ਖੇਤ ਕੋਈ ਜ਼ਿਆਦਾ ਨਹੀਂ ਆਪਾਂ ਸੁੱਕੇ ਕਹਿ ਸਕਦੇ, ਗਿੱਲੇ ਮੂੰਹ ਹੀ ਪਏ ਹੈਗੇ। ਪਰ ਜੇ ਸਿਸਟਮ ਨਾ ਆਉਣਾ ਹੁੰਦਾ ਤਾਂ ਆਪਾਂ ਪਾਣੀ ਲਾਉਣ ਦਾ ਸਹੀ ਟਾਈਮ ਸੀਗਾ, ਕਿਉਂਕਿ ਗਿੱਲੇ ਮੂੰਹ ਜਿਵੇਂ ਪਾਣੀ ਲੱਗਦਾ ਤਾਂ ਕਣਕ ਡਿੱਗਣ ਦੀ ਸਮੱਸਿਆ ਨਹੀਂ ਆਉਂਦੀ ਗੀ ਅੱਗੇ ਜਾ ਕੇ, ਜਿਵੇਂ ਜਿਵੇਂ ਆਪਾਂ ਗਿੱਲੇ ਮੂੰਹ ਪਾਣੀ ਲਾਉਂਦੇ ਹਾਂ। ਅਤੇ ਤੁਸੀਂ ਆਹ ਜਿਹੜਾ 4, 5, 6 ਫਰਵਰੀ ਵਾਲਾ ਸਿਸਟਮ ਦੇਖ ਕੇ ਹੀ ਹੁਣ ਕਣਕ ਨੂੰ ਪਾਣੀ ਲਾਇਓ। ਜਿਹੜੇ ਵੀ ਭਰਾ ਕਣਕ ਪਾਣੀ ਲਾਉਣ ਦੀ ਸਲਾਹ ਬਣਾ ਰਹੇ ਆ, ਕਣਕ ਨੂੰ ਪਾਣੀ ਲਾਉਣ ਦੀ ਸਲਾਹ ਬਣਾ ਰਹੇ ਆ ਦੂਸਰਾ ਪਾਣੀ। ਧੰਨਵਾਦ ਜੀ। ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਨਾ। ਧੰਨਵਾਦ ਜੀ।